ਬੁਲਟ ਫੜਿਆ, ਕੀ ਕਾਰਨ ਕੀ ਇਹਨਾਂ ਨੂੰ ਖੜਾਇਆ ਮੁੰਡੇ?
ਹਾਂਜੀ, ਅਸੀਂ ਮਾਨਯੋਗ ਐਸਐਸਓ ਮੋਗਾ ਦੇ ਹਦਾਇਤਾਂ ਮੁਤਾਬਕ ਸਾਡੀ ਟ੍ਰੈਫਿਕ ਟੀਮ ਕੰਮ ਕਰ ਰਹੀ। ਅਸੀਂ ਮੇਨ ਬਾਜ਼ਾਰ ਸੀਗੇ ਜੀ ਤੇ ਇਹ ਤਿੰਨ ਜਣੇ ਸੀਗੇ, ਉਹਨਾਂ ਨੂੰ ਰੋਕਿਆ ਤੇ ਬੁਲਟ ਚੈੱਕ ਕੀਤਾ ਤੇ ਬੁਲਟ ਪਟਾਕੇ ਮਾਰਦਾ ਸੀਗਾ ਤੇ ਅਸੀਂ ਇਹਨਾਂ ਦਾ ਜਿਹੜਾ ਸਲੈਂਸਰ ਦਾ ਬੁਲਟ ਪਟਾਕੇ ਮਾਰਦਾ ਉਹ ਚਲਾਨ ਕੀਤਾ ਗਿਆ ਤੇ ਇਹਨਾਂ ਦਾ ਚਲਾਨ ਕਰਕੇ ਪਾਸ ਕੀਤਾ ਗਿਆ।
ਕਿੰਨੇ ਦਾ ਚਲਾਨ ਹੋਇਆ ਜੀ?
ਇਹ ਜੀ ਮੈਕਸੀਮਮ ਲਗਭਗ ਮੇਰਾ 5000 ਦੇ ਕਰੀਬ ਦਾ ਫਾਈਨ ਹੈਗਾ ਜੀ, ਜਿਹੜਾ ਬੁਲਟ ਪਟਾਕੇ ਮਾਰਦਾ ਜੀ। ਤੇ ਕੱਲ੍ਹ ਤਾਂ ਅਸੀਂ ਸਲੈਂਸਰ ਚੇਂਜ ਵੀ ਕਰਾਏ ਜੀ।
ਕਿਹੜੇ ਪਿੰਡ ਦੇ ਆ?
ਇਹ ਪਿੰਡ ਮੰਦਰ ਕਲਾਂ ਇਹਨਾਂ ਦੇ ਮੰਦਰ ਜੀ, ਕੋਟ ਸਿੰਘਾਂ ਥਾਣੇ ਦੇ ਵਿੱਚ।
ਤੁਹਾਨੂੰ ਕਿਵੇਂ ਸ਼ੱਕ ਹੋਈ ਵੀ ਇਹ?
ਇਹ ਅਸੀਂ ਤਿੰਨ ਜਣੇ ਕਰਕੇ, ਤਿੰਨ ਸੀਗੇ, ਟ੍ਰਿਪ ਰਾਈਡਿੰਗ ਸੀ ਜੀ, ਤਾਂ ਰੋਕਿਆ ਜੀ ਅਸੀਂ ਇਹਨਾਂ ਨੂੰ। ਰੋਕ ਕੇ ਤੇ ਬਾਕੀ ਜਿਹੜਾ ਬੁਲਟ ਹੈ ਜੀ, ਅਸੀਂ ਉਹਨਾਂ ਨੂੰ ਚੈੱਕ ਕਰਦੇ ਹਾਂ। ਹਾਂ, ਕਰਦੇ ਵੀ ਹਾਂ ਤੇ ਕਰਦੇ ਵੀ ਰਵਾਂਗੇ ਜੀ। ਜਿਹੜਾ ਸਾਨੂੰ ਪੈਂਦਾ ਵੀ ਸ਼ੱਕ ਵੀ ਇਹ ਪਟਾਕੇ ਮਾਰਦਾ ਜੀ, ਤੇ ਉਹਦੇ ਅਸੀਂ ਚਲਾਨ ਕੀਤੇ ਆ।
ਹੋਰ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਸੀ ਹੋਰ?
ਹੋਰ ਅਸੀਂ ਨੌਜਵਾਨਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਟ੍ਰਿਪ ਰਾਈਡਿੰਗ ਨਾ ਕਰੋ। ਜਿਹੜੇ ਬੁਲਟ ਦੇ ਸਲੈਂਸਰ, ਤੁਸੀਂ ਜਿਹੜੇ ਕੰਪਨੀ ਵੱਲੋਂ ਸਲੈਂਸਰ ਆਉਂਦੇ ਨੇ ਉਹੀ ਲਗਾਓ, ਸਲੈਂਸਰ ਚੇਂਜ ਨਾ ਕਰੋ। ਪਟਾਕੇ ਵਾਲੇ ਦੇ ਨਾਲ ਜਿਹੜੇ ਹਾਰਟ ਦੇ ਪੇਸ਼ੈਂਟ ਆ ਜਾਂ ਪੋਲਿਊਸ਼ਨ ਫੈਲਦਾ ਤੇ ਆਮ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਜਿਹੜੀ ਤੰਗੀ ਆਉਂਦੀ ਆ, ਤੇ ਅਸੀਂ ਲੋਕਾਂ ਨੂੰ ਸਹੀ ਜ਼ਿੰਦਗੀ ਸੇਧ ਦੇਣ ਵਾਸਤੇ ਤੇ ਪੁਲਿਸ ਮਹਿਕਮੇ ਦੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ ਇਸ ਤਰ੍ਹਾਂ ਜਿਹੜੇ ਬੁਲਟ ਦੇ ਪਟਾਕੇ ਪਾਉਣਗੇ, ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਤੇ ਕਰਦੇ ਰਵਾਂਗੇ।